ਦੇਖੋ, ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਚੱਲ ਰਿਹਾ ਫੋਲਡਿੰਗ ਸਟੂਲ।
ਹਾਂਜੀ।
ਇਹ ਕੈਰੀ ਕਰਨਾ ਬੜਾ ਸੌਖਾ ਹੈ ਜੀ, ਇਹਨੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਆ। 2 ਕੁਇੰਟਲ ਤੱਕ ਇਹਦਾ weight ਜਿਹੜਾ ਇਹ ਸਹਿ ਸਕਦੇ ਆ।
2 ਕੁਇੰਟਲ ਤੱਕ?
2 ਕੁਇੰਟਲ ਤੱਕ ਕੈਰੀ ਕਰ ਸਕਦੇ ਆ ਆਰਾਮ ਦੇ ਨਾਲ, ਜਿੱਥੇ ਮਰਜ਼ੀ ਇਹਨੂੰ ਚੁੱਕ ਕੇ ਲੈ ਕੇ ਜਾ ਸਕਦੇ ਆ। ਜੇ ਮੰਨ ਲਓ ਇਹਦਾ ਆਨਲਾਈਨ ਇੱਕ ਵਾਰੀ ਪ੍ਰਾਈਸ ਚੈੱਕ ਕਰਿਓ, ਟੈਲੀਸਕੋਪਿੰਗ ਇਹਨੂੰ ਸਟੂਲ ਕਹਿੰਦੇ ਨੇ। ਅਲਾਰਮ ਲੋਕ, ਇਹ ਆਪਣੇ ਦਰਵਾਜ਼ੇ ਤੇ ਫਿੱਟ ਕਰ ਦੇਣਾ ਸੈੱਲ ਪਾ ਕੇ ਇਹਨੂੰ, ਜਦੋਂ ਕੋਈ ਛੇੜੇਗਾ, ਖਿੱਚੇਗਾ ਤੇ ਨਾਲ ਹੀ ਪੁਲਿਸ ਵਾਲਾ ਸਾਇਰਨ ਵੱਜਣ ਲੱਗ ਜਾਏਗਾ ਜੀ।
ਓਕੇ ਵੀਰੇ। ਇਹ ਕਿੰਨੇ ਦਾ ਹੈ?
ਜੀ ਅੱਜ ਕੱਲ੍ਹ ਆਹ ਬੜੀ ਚੱਲ ਰਹੀ ਜੀ, ਆਪਣੀ ਦੁਕਾਨ ਦੀ ਹੋਟ ਟ੍ਰੈਂਡਿੰਗ ਆਈਟਮ ਹੈ। ਇਹ ਟੋਰਚ ਦਾ ਵੀ ਕੰਮ ਕਰਦੀ ਹੈ ਜੀ। ਔਰ ਨਾਲ ਆਹ ਦੇਖੋ ਜੀ, ਅੱਜ ਕੱਲ੍ਹ ਕੁੜੀ ਸੇਫਟੀ ਵਾਸਤੇ ਰੱਖਦੇ ਆ, ਕਰੰਟ ਦਾ ਝਟਕਾ ਮਾਰਨ ਵਾਲੀ ਇਹਦੇ ਵਿੱਚ ਆਪਣੇ। ਉਸ ਤੋਂ ਬਾਅਦ ਭਾਜੀ ਇੱਕ ਆਹ ਬੱਚਿਆਂ ਦੀ ਗ੍ਰੀਨ ਲੇਜ਼ਰ ਲਾਈਟ ਹੈ, ਇਹ 3 ਕਿਲੋਮੀਟਰ ਤੱਕ ਰੇਂਜ ਜਾਂਦੀ ਹੈ ਜੀ ਇਹਦੀ। ਗ੍ਰੀਨ ਲੇਜ਼ਰ ਲਾਈਟ ਇਹਨੂੰ ਕਹਿੰਦੇ ਨੇ। ਇਹ ਅਸੀਂ ਜਦੋਂ ਸਰਚ ਕਰਾਂਗੇ ਨਾ ਆਨਲਾਈਨ, ਉਦੋਂ ਇਹਦਾ ਪ੍ਰਾਈਸ ਚੈੱਕ ਕਰਿਓ ਜੀ। ਹੁਣ ਜਿਹੜਾ ਇਸ ਟਾਈਮ ਇਹਦਾ ਪ੍ਰਾਈਸ ਹੈ 450 ਰੁਪਏ, Amazon ਉੱਤੇ ਵਿਕ ਰਿਹਾ। ਅਸੀਂ ਸਿਰਫ 250 ਰੁਪਏ ਦੀ ਦੇਣ ਜਾ ਰਹੇ ਹਾਂ। ਭਾਜੀ ਅੱਜ ਕੱਲ੍ਹ ਆਹ ਬਹੁਤ ਚੱਲ ਰਹੀ ਹੈ, ਆਹ ਦੇਖੋ ਸਟ੍ਰੋਬ ਲਾਈਟ ਹੈ, ਇਹਦੀ 3 ਕਿਲੋਮੀਟਰ ਤੱਕ ਰੇਂਜ ਜਾਂਦੀ ਹੈ ਜੀ। 12 ਮਿੰਟ ਚਾਰਜ ਕਰਨੀ ਹੈ, 5 ਘੰਟੇ ਦਾ ਇਹਦਾ ਬੈਟਰੀ ਬੈਕਅਪ ਹੈ ਜੀ।
ਕੀ ਇਹ ਕੀ?
ਇਹ ਭਾਜੀ ਗੱਡੀਆਂ, ਕਾਰਾਂ, ਬਾਈਕਾਂ ਦੇ ਉੱਤੇ ਫਿੱਟ ਹੋ ਜਾਂਦੀ ਏ। ਉਤਾਰ ਕੇ ਇਹਨੂੰ ਬਾਅਦ 'ਚ ਅਸੀਂ ਚਾਰਜਿੰਗ ਵੀ ਕਰ ਸਕਦੇ ਹਾਂ। ਔਰ ਇਹਦੇ 'ਚ 16 ਲਾਈਟਾਂ ਚੱਲਦੀਆਂ ਨੇ। 12 ਘੰਟੇ, 12 ਮਿੰਟ ਅਸੀਂ ਚਾਰਜਿੰਗ ਕਰਨੀ ਏ ਤੇ 4 ਘੰਟੇ ਦਾ, 5 ਘੰਟੇ ਦਾ ਬੈਟਰੀ ਬੈਕਅਪ ਹੈ ਜੀ ਇਹਦਾ।
ਕਿੰਨੇ ਦੀ?
ਇਹਨੂੰ ਸਟ੍ਰੋਬ ਲਾਈਟ 120 ਰੁਪਏ ਦੀ ਭਾਜੀ ਆਨਲਾਈਨ ਸਿੰਗਲ ਪੀਸ ਵੇਚ ਰਹੇ ਨੇ, ਅਸੀਂ 110 ਰੁਪਏ ਦੇ ਦੋ ਪੀਸ ਦੇ ਰਹੇ ਹਾਂ। ਇਹਦੇ 'ਚ 16 ਕਲਰ ਨੇ ਔਰ ਇਹ ਰਿਮੋਟ ਤੋਂ ਵੀ ਆਪਰੇਟ ਕਰ ਸਕਦੇ ਆ ਤੇ ਇਹਨੂੰ ਟੱਚ ਕਰਕੇ ਵੀ ਆਪਰੇਟ ਕਰ ਸਕਦੇ ਆ। ਟੱਚ ਰੱਖਣਾ ਆਫ ਹੋ ਗਿਆ, ਟੱਚ ਰੱਖਣਾ ਔਨ ਹੋ ਜਾਏਗਾ ਜੀ।
ਕੀ ਪ੍ਰਾਈਸ ਹੈ ਇਹਦਾ? ਆਨਲਾਈਨ ਤਾਂ ਬਹੁਤ ਮਹਿੰਗੀਆਂ ਨੇ ਜੀ।
ਆਨਲਾਈਨ ਭਾਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੁੱਟਦੇ ਨੇ ਜੀ। ਹੁਣ ਆਹ ਦੇਖੋ, ਅੱਜ ਕੱਲ੍ਹ ਬੱਚਿਆਂ ਦੀ ਇੱਕ ਮੈਜਿਕ ਬੁੱਕ ਚੱਲ ਰਹੀ ਏ। ਇਹ ਬੱਚਿਆਂ ਦੀ ਰਾਈਟਿੰਗ ਸੁਧਾਰਨ ਵਾਲੀ ਬੁੱਕ ਏ।
ਓਕੇ ਜੀ।
ਇਹਦੇ ਨਾਲ ਬੱਚਿਆਂ ਦੀ ਰਾਈਟਿੰਗ ਬਹੁਤ ਵਧੀਆ ਹੋ ਜਾਂਦੀ ਏ। ਹੁਣ ਇਹਦਾ ਆਨਲਾਈਨ ਪ੍ਰਾਈਸ ਚੈੱਕ ਕਰਿਓ ਜੀ, 399 ਰੁਪਏ ਦੀ ਇੱਕ ਪੂਰਾ ਸੈੱਟ ਦੇ ਰਹੇ ਨੇ ਚਾਰ ਬੁੱਕਾਂ ਦਾ, ਅਸੀਂ ਸਿਰਫ 130 ਰੁਪਏ ਦੀ ਦੇਣ ਜਾ ਰਹੇ ਹਾਂ।
ਕਿਹਦੀ ਮਿਲੂਗੀ ਬੁੱਕ?
130 ਰੁਪਏ ਦਾ ਪੂਰਾ ਸੈੱਟ ਅਸੀਂ।
ਆਹ ਤਿੰਨ ਦਾ?
ਹਾਂਜੀ, ਚਾਰ ਚਾਰ ਬੁੱਕਾਂ ਮਿਲਣਗੀਆਂ, ਨਾਲ 10 ਸਿੱਕੇ ਮਿਲਣਗੇ, ਇੱਕ ਰਿਫਲ ਹੋਏਗਾ ਜੀ। ਆਹ ਦੇਖੋ ਤੁਸੀਂ, ਆਹ ਕੈਮਰਾ ਮਰਵਾਓ ਇੱਧਰ ਮਾੜਾ ਜਿਹਾ ਨਿਗਾਹ, ਕਿੱਡੀ ਹੈਵੀ ਕੁਆਲਿਟੀ ਦੇ ਵਿੱਚ ਇਹ ਵਾਲੀ ਆਪਣੀ ਵੋਕੀ ਟੋਕੀ।
ਹਾਂਜੀ।
ਆਹ ਦੇਖੋ ਜੀ, ਇਹ ਵੈਕਿਊਮ ਵੀ ਬਹੁਤ ਪਾਵਰਫੁਲ ਹੈ, 450 ਰੁਪਏ ਦਾ ਮਿਲੇਗਾ ਆਪਣੇ ਕੋਲ।
ਓਕੇ ਵੀਰੇ।
ਆਹ ਦੇਖੋ ਜੀ।
ਲੁੱਕ ਵੀ ਸੋਹਣੀ ਹੈ।
ਇਹ 3 ਇਨ 1 ਹੈ ਜੀ। ਇਹਦੇ ਵਿੱਚ ਇੱਕ ਹੋਰ ਵੱਡੀ ਕੁਆਲਿਟੀ ਵਾਲਾ ਆਇਆ।
ਇਹ ਕਿੰਨੇ ਦਾ ਵਾ?
ਇਹ 450 ਦਾ ਜੀ, ਛੋਟੇ ਵਾਲਾ।
ਓਕੇ।
ਆਹ ਵੱਡਾ ਆਇਆ ਜੀ, ਇਹ ਉਸ ਤੋਂ ਡਬਲ ਟ੍ਰਿਪਲ ਪਾਵਰ ਦਾ ਹੈ ਜੀ। ਇਹ ਇੱਕ ਵਾਰੀ ਚਾਰਜਰ ਕਰ ਲਿਆ ਨਾ, ਉਸ ਤੋਂ ਬਾਅਦ ਪੂਰਾ ਇੱਕ ਹਫ਼ਤਾ ਲੋੜ ਨਹੀਂ ਪੈਣੀ ਇਹਦੀ ਬੈਟਰੀ ਦੀ। ਜੇ ਤੁਸੀਂ ਮੰਨ ਲਓ ਅੱਧਾ ਪੌਣਾ ਘੰਟਾ ਵੀ ਯੂਜ਼ ਕਰਕੇ ਰੱਖ ਛੱਡਦੇ, ਉਸ ਤੋਂ ਬਾਅਦ ਲੋੜ ਨਹੀਂ ਪੈਂਦੀ ਜੀ ਇਹਦੀ। ਇਹ ਪੂਰੀ ਫੁੱਲ ਪਾਵਰ ਵਾਲਾ ਹੈ, ਉਹ ਸਭ ਤੋਂ ਹੈਵੀ ਇਹਨੂੰ ਬੈਟਰੀ ਲੱਗੀ ਹਾਂਜੀ ਹਾਂਜੀ, ਇਹ ਵਾਰੰਟੀ ਵਿੱਚ ਹੈ।
ਗਾਰੰਟੀ ਵਿੱਚ ਹੋਊ? ਓਕੇ।
ਆਹ ਚਾਰਜਿੰਗ ਵਾਲੇ ਬਲਬ ਅੱਜ ਕੱਲ੍ਹ ਬਹੁਤ ਚੱਲ ਰਹੇ ਨੇ ਜੀ। ਇਹ ਕੈਰੀ ਕਰਨਾ ਬੜਾ ਸੌਖਾ ਹੈ ਜੀ, ਚਾਰਜਿੰਗ ਬਲਬ ਇਹ। ਅੱਜ ਕੱਲ੍ਹ ਜਿਵੇਂ ਅਸੀਂ ਕਿਤੇ ਵੀ ਘੁੰਮਣ ਜਾਂਦੇ ਆ, ਰਾਤ ਨੂੰ ਲੋੜ ਪੈ ਜਾਂਦੀ ਹੈ, ਜਿੱਥੇ ਮਰਜ਼ੀ ਇਹਨੂੰ ਟੰਗ ਦਿਓ, ਕੈਂਪਿੰਗ ਬਲਬ ਕਹਿੰਦੇ ਨੇ।
ਓਕੇ, ਚਾਰਜ ਕਰ ਜਾਂਦੇ ਆ?
ਹਾਂਜੀ, ਇਹ ਇੱਕ ਵਾਰੀ ਚਾਰਜਰ ਕਰਨਾ ਹੈ ਜੀ, 2 ਘੰਟੇ ਬੈਟਰੀ ਬੈਕਅਪ ਹੈ ਇਹਦਾ। ਆਹ ਆਪਣੀ ਦੁਕਾਨ ਦੀ ਹੌਟ ਟ੍ਰੈਂਡਿੰਗ ਆਈਟਮ ਹੈ, ਸੈਂਸਰ ਵਾਲੀ ਸੋਲਰ ਲਾਈਟ ਜੀ।
ਓਕੇ ਵੀਰੇ।
ਆਹ ਦੇਖੋ, 200 ਰੁਪਏ ਦੀ ਅਸੀਂ ਸਿੰਗਲ ਵੇਚਦੇ ਆ ਤੇ ਡਬਲ ਜਿਹੜੀ ਇਹ 290 ਰੁਪਏ ਦੀ।
ਵੈਸੇ ਕਿੰਨੇ ਦੀ ਇਹ?
ਇਹ ਜਦੋਂ ਇਹ, ਹਾਂਜੀ?
ਵੈਸੇ ਮਹਿੰਗੀ ਬਹੁਤ ਹੈ।
ਭਾਜੀ, 450 ਰੁਪਏ, 499 ਰੁਪਏ ਦੀ ਆਨਲਾਈਨ ਪ੍ਰਾਈਸ ਸਿੰਗਲ ਦਾ ਵੇਚ ਰਹੇ ਨੇ ਜੀ।
ਓਕੇ।
ਡਬਲ 750 ਰੁਪਏ ਦੀ ਵੇਚ ਰਹੇ ਨੇ।
ਤੁਸੀਂ ਡਬਲ
ਫਲਿੱਪਕਾਰਟ, ਅਸੀਂ ਆ 200 ਰੁਪਏ ਦੀ ਸਿਰਫ ਦੇਣ ਜਾ ਰਹੇ ਹਾਂ ਜੀ।
ਰੇਟ ਵੀ ਬਹੁਤ ਸਹੀ ਨੇ ਬਾਈ।
ਹਾਂਜੀ, ਆਹ ਇਲੈਕਟ੍ਰਿਕ ਟਿਫਨ ਆਏ ਨੇ ਆਪਣੇ ਕੋਲੇ, ਕੱਲ੍ਹ ਹੀ ਮਾਲ ਉਤਰਿਆ। ਇਹ ਹੈਵੀ ਕੁਆਲਿਟੀ ਦੇ ਵਿੱਚ ਮੰਗਾਏ ਨੇ ਅਸੀਂ ਔਰ ਇਹ ਵਾਰੰਟੀ ਦੇ ਵਿੱਚ ਨੇ ਟਿਫਨ ਜਿੰਨੇ ਵੀ ਨੇ, ਇਲੈਕਟ੍ਰਿਕ ਟਿਫਨ ਨੇ। ਆਹ ਦੇਖੋ ਜੀ, ਇਹ ਰੋਟੀ ਇਹਦੇ 'ਚ ਤੁਸੀਂ ਪੈਕ ਕਰੋ, ਇਹਨੂੰ ਲਗਾ ਕੇ ਇਹਦੇ ਵਿੱਚ ਆਹ ਤਾਰ ਮਿਲੇਗੀ, ਇਹ ਤਾਰ ਆਪਾਂ ਫਿੱਟ ਕਰਨੀ ਹੈ। ਫਿੱਟ ਕਰਕੇ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਰੋਟੀ ਆਪਣੀ ਗਰਮ ਹੋ ਜਾਏਗੀ ਜੀ।
ਇਹ ਕਿੰਨੇ ਦਾ ਹੈ?
ਹੈਵੀ ਕੁਆਲਿਟੀ ਦੇ ਵਿੱਚ, ਇਹ ਨਹੀਂ ਹੈਗਾ ਵੀ ਕਸਟਮਰ ਲੈ ਕੇ ਜਾਏਗਾ, ਦੁਬਾਰਾ ਫੇਰ ਲਾਂਭਾ ਲਾਏਗਾ। ਸਭ ਤੋਂ ਹੈਵੀ।
ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਲਾਂਭੇ ਵਾਲਾ ਕੰਮ ਨਹੀਂ ਹੋਏਗਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਫੀਲਡਗੰਜ ਕੋਚਾ ਨੰਬਰ 16 ਚ, ਬਾਈ ਉਹਨਾਂ ਕੋਲੇ ਆਏ ਸੀ। ਬਾਈ, ਕੀ ਹੁੰਦਾ ਆਪਣੇ ਕੋਲੇ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੇਜੀ ਭਾਜੀ ਤੁਹਾਡਾ। ਅਸੀਂ ਖੜੇ ਆ ਫੀਲਡਗੰਜ ਕੂਚਾ ਨੰਬਰ 16, ਦਰਸ਼ਨ ਹਲਵਾਈ ਚੌਂਕ। ਆਪਣੇ ਕੋਲ ਭਾਜੀ ਸਮਾਰਟ ਗੈਜਟ ਦੀ ਆਪਣੀ ਦੁਕਾਨ ਹੈ, ਜੋ ਆਨਲਾਈਨ ਸਮਾਨ ਵਿਕਦਾ ਹੈ, ਡਰੋਨ ਵਗੈਰਾ ਹੋ ਗਏ, A to Z ਤੁਹਾਨੂੰ ਵੈਰਾਈਟੀ ਦਿਖਾਵਾਂਗੇ। ਇੱਕ ਵਾਰੀ ਅੰਦਰ ਚੱਲੋ। ਹਾਂ, ਇਹ ਜੋ ਵੀ ਆਨਲਾਈਨ ਸਮਾਨ ਵਿਕ ਰਿਹਾ, ਉਹਦੇ ਨਾਲੋਂ ਅੱਧੇ ਰੇਟਾਂ ਦੇ ਉੱਤੇ ਅਸੀਂ ਦੇਣ ਜਾ ਰਹੇ ਹਾਂ।
ਓਕੇ ਜੀ। ਆ ਬਾਈ ਦੀ ਸ਼ਾਪ ਆ, ਉੱਪਰ ਨੰਬਰ ਵੀ ਲਿਖਿਆ ਹੋਇਆ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਤੇ ਸਾਹਮਣੇ ਦੇਖੋ, ਲੱਗਿਆ ਸਮਾਨ ਸਾਰਾ A to Z ਹੁੰਦਾ ਬਾਈ। ਹਾਂਜੀ ਵੀਰੇ, ਕਰੋ ਸ਼ੁਰੂ ਫਿਰ, ਕੀ ਕੀ ਆਪਣੇ ਕੋਲ?
ਆਪਣੇ ਕੋਲ ਭਾਜੀ ਸਾਰੀ ਯੂਨੀਕ ਆਈਟਮਾਂ ਮਿਲਣਗੀਆਂ। ਆਹ ਦੇਖੋ, ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਚੱਲ ਰਿਹਾ ਫੋਲਡਿੰਗ ਸਟੂਲ।
ਹਾਂਜੀ।
ਇਹ ਕੈਰੀ ਕਰਨਾ ਬੜਾ ਸੌਖਾ ਹੈ ਜੀ, ਇਹਨੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਆ। 2 ਕੁਇੰਟਲ ਤੱਕ ਇਹਦਾ weight ਜਿਹੜਾ ਇਹ ਸਹਿ ਸਕਦੇ ਆ।
2 ਕੁਇੰਟਲ ਤੱਕ?
2 ਕੁਇੰਟਲ ਤੱਕ ਕੈਰੀ ਕਰ ਸਕਦੇ ਆ ਆਰਾਮ ਦੇ ਨਾਲ, ਜਿੱਥੇ ਮਰਜ਼ੀ ਇਹਨੂੰ ਚੁੱਕ ਕੇ ਲੈ ਕੇ ਜਾ ਸਕਦੇ ਆ। ਜੇ ਮੰਨ ਲਓ ਕਿਤੇ ਵੇਟ ਕਰਨੀ ਪੈ ਜੇ, ਇਹਨੂੰ ਖੋਲ੍ਹਣਾ ਹੈ ਅਸੀਂ, ਬਸ ਐਦਾਂ ਕਰਕੇ ਖੋਲ੍ਹਣਾ ਹੈ, ਖੋਲ੍ਹ ਕੇ ਆਹ ਲਓ ਫਿੱਟ ਹੋ ਗਿਆ ਜੀ। ਦੇਖੋ, ਇੱਕ ਨਵਾਂ ਅਲਾਰਮ ਕਲੋਕ ਆਇਆ, ਅਲਾਰਮ ਲੋਕ। ਇਹ ਆਪਣੇ ਦਰਵਾਜ਼ੇ ਤੇ ਫਿੱਟ ਕਰ ਦੇਣਾ ਸੈੱਲ ਪਾ ਕੇ, ਇਹਨੂੰ ਜਦੋਂ ਕੋਈ ਛੇੜੇਗਾ, ਖਿੱਚੇਗਾ ਤੇ ਨਾਲ ਹੀ ਪੁਲਿਸ ਵਾਲਾ ਸਾਇਰਨ ਵੱਜਣ ਲੱਗ ਜਾਏਗਾ ਜੀ।
ਓਕੇ ਵੀਰੇ। ਇਹ ਕਿੰਨੇ ਦਾ ਇਹ?
ਇਹ ਭਾਜੀ ਸਿਰਫ 450 ਰੁਪਏ ਦਾ।
ਤੇ ਇਹ ਜਿਹੜੀ ਸਟੂਲ ਦਿੱਤਾ ਦੂਜੇ, ਉਹ ਕਿੰਨੇ ਦਾ?
ਇਹ ਸਟੂਲ ਭਾਜੀ 550 ਰੁਪਏ ਦਾ ਜੀ। ਇਹਦਾ ਆਨਲਾਈਨ ਇੱਕ ਵਾਰੀ ਪ੍ਰਾਈਸ ਚੈੱਕ ਕਰਿਓ, ਟੈਲੀਸਕੋਪਿੰਗ ਇਹਨੂੰ ਸਟੂਲ ਕਹਿੰਦੇ ਨੇ।
ਆਨਲਾਈਨ ਬਹੁਤ ਮਹਿੰਗੇ ਨੇ।
ਆਨਲਾਈਨ ਬਹੁਤ ਮਹਿੰਗੇ ਨੇ ਜੀ। ਅੱਜ ਕੱਲ੍ਹ ਆਹ ਬੜੀ ਚੱਲ ਰਹੀ ਜੀ, ਆਪਣੀ ਦੁਕਾਨ ਦੀ ਹੌਟ ਟ੍ਰੈਂਡਿੰਗ ਆਈਟਮ ਹੈ। ਇਹ ਟੋਰਚ ਦਾ ਵੀ ਕੰਮ ਕਰਦੀ ਹੈ ਜੀ। ਔਰ ਨਾਲ ਆਹ ਦੇਖੋ ਜੀ, ਅੱਜ ਕੱਲ੍ਹ ਕੁੜੀਆਂ ਸੇਫਟੀ ਵਾਸਤੇ ਰੱਖਦੀਆਂ, ਕਰੰਟ ਦਾ ਝਟਕਾ ਮਾਰਨ ਵਾਲੀ। ਇਹਦੇ ਵਿੱਚ ਆਪਣੇ ਕੋਲ ਵੱਡੀ ਵੀ ਆ ਗਈ ਹੋਈ ਹੈ।
ਓਕੇ ਵੀਰੇ, ਇਹ ਕਿੰਨੇ ਦੀ ਆ?
ਇਹ 400 ਰੁਪਏ ਤੋਂ ਸ਼ੁਰੂ ਹੈ ਜੀ, ਜਿਹੜੀ ਛੋਟੀ ਟੋਰਚ ਹੈ। ਆਹ ਵੱਡੀ ਹੈ ਜੀ, ਇਹ ਉਹਦੇ ਨਾਲੋਂ ਚਾਰ ਗੁਣਾ ਵੱਧ ਝਟਕਾ ਮਾਰਦੀ ਹੈ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਇੱਕ ਆਹ ਬੱਚਿਆਂ ਦੀ ਗ੍ਰੀਨ ਲੇਜ਼ਰ ਲਾਈਟ ਹੈ। ਇਹ 3 ਕਿਲੋਮੀਟਰ ਤੱਕ ਰੇਂਜ ਜਾਂਦੀ ਹੈ ਜੀ ਇਹਦੀ। ਗ੍ਰੀਨ ਲੇਜ਼ਰ ਲਾਈਟ ਇਹਨੂੰ ਕਹਿੰਦੇ ਨੇ। ਇਹ ਅਸੀਂ ਜਦੋਂ ਸਰਚ ਕਰਾਂਗੇ ਨਾ ਆਨਲਾਈਨ, ਉਦੋਂ ਇਹਦਾ ਪ੍ਰਾਈਸ ਚੈੱਕ ਕਰਿਓ ਜੀ। ਹੁਣ ਜਿਹੜਾ ਇਸ ਟਾਈਮ ਇਹਦਾ ਪ੍ਰਾਈਸ ਹੈ 450 ਰੁਪਏ, Amazon ਉੱਤੇ ਵਿਕ ਰਿਹਾ। ਅਸੀਂ ਸਿਰਫ 250 ਰੁਪਏ ਦੀ ਦੇਣ ਜਾ ਰਹੇ ਹਾਂ, ਉਹ ਵੀ ਸਿੱਲਾਂ ਵਾਲੀ। ਜੇ ਚਾਰਜਿੰਗ ਵਾਲੀ ਲੈਣੀ, ਉਹ ਵੀ ਆਪਣੇ ਕੋਲ ਮਿਲ ਜਾਏਗੀ, ਉਹ ਵੀ ਇੰਪੋਰਟਡ ਹੈ ਜੀ, ਚਾਰਜਿੰਗ ਵਾਲੀ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਅੱਜ ਕੱਲ੍ਹ ਆਹ ਬਹੁਤ ਚੱਲ ਰਹੀ ਹੈ, ਆਹ ਦੇਖੋ ਸਟ੍ਰੋਬ ਲਾਈਟ ਹੈ। ਇਹਦੀ 3 ਕਿਲੋਮੀਟਰ ਤੱਕ ਰੇਂਜ ਜਾਂਦੀ ਹੈ ਜੀ। 12 ਮਿੰਟ ਚਾਰਜ ਕਰਨੀ ਹੈ, 5 ਘੰਟੇ ਦਾ ਇਹਦਾ ਬੈਟਰੀ ਬੈਕਅਪ ਹੈ ਜੀ।
ਕੀ ਹੈ, ਕੀ?
ਇਹ ਭਾਜੀ ਗੱਡੀਆਂ, ਕਾਰਾਂ, ਬਾਈਕਾਂ ਦੇ ਉੱਤੇ ਫਿੱਟ ਹੋ ਜਾਂਦੀ ਏ। ਉਤਾਰ ਕੇ ਇਹਨੂੰ ਬਾਅਦ 'ਚ ਉਹਦੀ ਅਸੀਂ ਚਾਰਜਿੰਗ ਵੀ ਕਰ ਸਕਦੇ ਹਾਂ। ਔਰ ਇਹਦੇ 'ਚ 16 ਲਾਈਟਾਂ ਚੱਲਦੀਆਂ ਨੇ। 12 ਘੰਟੇ, 12 ਮਿੰਟ ਅਸੀਂ ਚਾਰਜਿੰਗ ਕਰਨੀ ਏ ਤੇ 4 ਘੰਟੇ ਦਾ, 5 ਘੰਟੇ ਦਾ ਬੈਟਰੀ ਬੈਕਅਪ ਹੈ ਜੀ ਇਹਦਾ।
ਕਿੰਨੇ ਦੀ?
ਇਹਨੂੰ ਸਟ੍ਰੋਬ ਲਾਈਟ 120 ਰੁਪਏ ਦੀ ਭਾਜੀ ਆਨਲਾਈਨ ਸਿੰਗਲ ਪੀਸ ਵੇਚ ਰਹੇ ਨੇ, ਅਸੀਂ 110 ਰੁਪਏ ਦੇ ਦੋ ਪੀਸ ਦੇ ਰਹੇ ਹਾਂ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਇੱਧਰ ਆ ਜਾਓ, ਆਪਣੇ ਕੋਲ ਆਹ ਸ਼ੇਕਰ ਆਪਣੇ ਕੋਲ ਮਿਲ ਜਾਣਗੇ, ਸਿੱਪਰ ਮਿਲ ਜਾਣਗੇ। ਆਹ ਸ਼ੇਕਰ ਬੜੇ ਅੱਜ ਕੱਲ੍ਹ ਚੱਲ ਰਹੇ ਨੇ ਜੀ। ਫਿਰ ਆਹ ਟੱਚ ਵਾਲੇ ਲੈਂਪ ਬੜੇ ਚੱਲ ਰਹੇ ਨੇ। ਮੈਂ ਤੁਹਾਨੂੰ ਟੱਚ ਵਾਲੇ ਲੈਂਪ ਦਿਖਾਉਂਦਾ ਵਾਂ। ਆਹ ਦੇਖੋ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆਪਣੇ ਕੋਲ ਆਏ ਨੇ। ਇਹ ਦੀਵਾਲੀ ਦੀ ਹੌਟ ਟ੍ਰੈਂਡਿੰਗ ਆਈਟਮ ਹੈ।
ਓਕੇ ਵੀਰੇ।
ਆਹ ਦੇਖੋ, ਆਹ ਟੱਚ ਕੀਤਾ, ਨਾਲ ਹੀ ਚੱਲ ਪਿਆ ਜੀ। ਇਹਦੇ 'ਚ 16 ਕਲਰ ਨੇ ਔਰ ਇਹ ਰਿਮੋਟ ਤੋਂ ਵੀ ਆਪਰੇਟ ਕਰ ਸਕਦੇ ਆ ਤੇ ਇਹਨੂੰ ਟੱਚ ਕਰਕੇ ਵੀ ਆਪਰੇਟ ਕਰ ਸਕਦੇ ਆ। ਟੱਚ ਰੱਖਣਾ, ਆਫ ਹੋ ਗਿਆ, ਟੱਚ ਰੱਖਣਾ, ਔਨ ਹੋ ਜਾਏਗਾ ਜੀ।
ਕੀ ਪ੍ਰਾਈਸ ਹੈ ਇਹਦਾ?
ਇਹ ਭਾਜੀ ਆਪਣੇ ਕੋਲ ਸ਼ੁਰੂ ਹੋ ਜਾਂਦਾ, ਇੱਕ ਉਹ ਪੀਸ ਪਿਆ ਜੀ, ਇੱਧਰ ਦਿਖਾਓ, ਆਹ ਵਾਲਾ, ਇਹ ਅਸੀਂ ਦਵਾਂਗੇ 250 ਰੁਪਏ ਦੇ ਵਿੱਚ ਔਰ ਇਹ ਵਾਲਾ ਦਵਾਂਗੇ ਅਸੀਂ 450 ਰੁਪਏ ਦੇ ਵਿੱਚ। ਇਹ ਹੈਵੀ ਕੁਆਲਿਟੀ ਦੇ ਵਿੱਚ ਜੀ।
Okay, okay.
ਇਹ ਸਾਰਾ ਇੰਪੋਰਟ ਦਾ ਮਾਲ ਆ।
ਆਨਲਾਈਨ ਤਾਂ ਬਹੁਤ ਮਹਿੰਗੀਆਂ ਨੇ ਜੀ।
ਆਨਲਾਈਨ ਭਾਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੁੱਟਦੇ ਨੇ ਜੀ। ਹੁਣ ਆਹ ਦੇਖੋ, ਅੱਜ ਕੱਲ੍ਹ ਬੱਚਿਆਂ ਦੀ ਇੱਕ ਮੈਜਿਕ ਬੁੱਕ ਚੱਲ ਰਹੀ ਏ। ਇਹ ਬੱਚਿਆਂ ਦੀ ਰਾਈਟਿੰਗ ਸੁਧਾਰਨ ਵਾਲੀ ਬੁੱਕ ਏ।
ਓਕੇ ਜੀ।
ਇਹਦੇ ਨਾਲ ਬੱਚਿਆਂ ਦੀ ਰਾਈਟਿੰਗ ਬਹੁਤ ਵਧੀਆ ਹੋ ਜਾਂਦੀ ਏ। ਹੁਣ ਇਹਦਾ ਆਨਲਾਈਨ ਪ੍ਰਾਈਸ ਚੈੱਕ ਕਰਿਓ ਜੀ, 399 ਰੁਪਏ ਦੀ ਇੱਕ ਪੂਰਾ ਸੈੱਟ ਦੇ ਰਹੇ ਨੇ ਚਾਰ ਬੁੱਕਾਂ ਦਾ। ਅਸੀਂ ਸਿਰਫ 130 ਰੁਪਏ ਦੀ ਦੇਣ ਜਾ ਰਹੇ ਹਾਂ।
ਕਿਹਦੀ ਮਿਲੂਗੀ ਬੁੱਕ?
130 ਰੁਪਏ ਦਾ ਪੂਰਾ ਸੈੱਟ ਅਸੀਂ।
ਆ ਤਿੰਨ ਦਾ?
ਹਾਂਜੀ, ਚਾਰ ਚਾਰ ਬੁੱਕਾਂ ਮਿਲਣਗੀਆਂ, ਨਾਲ 10 ਸਿੱਕੇ ਮਿਲਣਗੇ, ਇੱਕ ਰਿਫਲ ਹੋਏਗਾ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਆਹ ਵੋਕੀ ਟੋਕੀ, ਜਿਵੇਂ ਦੁਕਾਨਦਾਰ ਭਰਾਵਾਂ ਨੂੰ ਚਾਹੀਦੀ ਏ, ਗੋਡਾਊਨ ਦੇ ਵਿੱਚ ਮੰਨ ਲਓ ਕੋਈ ਕੰਮ ਕਰ ਰਿਹਾ ਹੋਵੇ।
ਹਾਂਜੀ, ਹਾਂਜੀ।
ਇਹ ਆਹ ਦੇਖੋ ਤੁਸੀਂ, ਆਹ ਕੈਮਰਾ ਮਰਵਾਓ ਇੱਧਰ ਮਾੜਾ ਜਿਹਾ ਨਿਗਾਹ, ਕਿੱਡੀ ਹੈਵੀ ਕੁਆਲਿਟੀ ਦੇ ਵਿੱਚ ਇਹ ਵਾਲੀ ਆਪਣੀ ਵੋਕੀ ਟੋਕੀ।
ਹਾਂਜੀ।
ਆਹ ਦੇਖੋ ਜੀ, ਇਹ ਅਸੀਂ ਦੇਣ ਜਾ ਰਹੇ ਹਾਂ ਸਿਰਫ 1500 ਰੁਪਏ ਦੇ ਵਿੱਚ। ਕੁਆਲਿਟੀ ਦੇਖੋ, ਇੱਕ ਨੰਬਰ ਕੁਆਲਿਟੀ ਹੈ, 1 ਕਿਲੋਮੀਟਰ ਤੱਕ ਰੇਂਜ ਹੈ ਜੀ ਇਹਦੀ ਵੋਕੀ ਇਹ 1500 ਰੁਪਏ ਦੀ ਭਾਜੀ।
ਕੀ ਪ੍ਰਾਈਸ ਹੈ ਇਹਦਾ? ਓਕੇ ਵੀਰੇ।
ਉਸ ਤੋਂ ਬਾਅਦ ਸਰ ਆਪਣੇ ਕੋਲ ਆਹ ਵੈਕਿਊਮ ਆਇਆ ਜੀ ਨਵਾਂ ਇੱਕ। ਇੱਕ ਆਹ ਦੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵਿਕ ਹੀ ਰਿਹਾ। ਇਹ ਵੈਕਿਊਮ ਵੀ ਬਹੁਤ ਪਾਵਰਫੁਲ ਹੈ, 450 ਰੁਪਏ ਦਾ ਮਿਲੇਗਾ ਆਪਣੇ ਕੋਲ।
ਓਕੇ ਵੀਰੇ।
ਆਹ ਦੇਖੋ ਜੀ।
ਲੁੱਕ ਵੀ ਸੋਹਣੀ ਆ।
ਇਹ 3 ਇਨ 1 ਹੈ ਜੀ। ਇਹਦੇ ਵਿੱਚ ਇੱਕ ਹੋਰ ਵੱਡੀ ਕੁਆਲਿਟੀ ਵਾਲਾ ਆਇਆ।
ਇਹ ਕਿੰਨੇ ਦਾ ਵਾ?
ਇਹ 450 ਦਾ ਜੀ, ਛੋਟੇ ਵਾਲਾ।
ਓਕੇ।
ਆਹ ਵੱਡਾ ਆਇਆ ਜੀ। ਇਹ ਉਸ ਤੋਂ ਡਬਲ ਟ੍ਰਿਪਲ ਪਾਵਰ ਦਾ ਹੈ ਜੀ। ਇਹ ਇੱਕ ਵਾਰੀ ਚਾਰਜਰ ਕਰ ਲਿਆ ਨਾ, ਉਸ ਤੋਂ ਬਾਅਦ ਪੂਰਾ ਇੱਕ ਹਫਤਾ ਲੋੜ ਨਹੀਂ ਪੈਣੀ ਇਹਦੀ ਬੈਟਰੀ ਦੀ। ਜੇ ਤੁਸੀਂ ਮੰਨ ਲਓ ਅੱਧਾ ਪੌਣਾ ਘੰਟਾ ਵੀ ਯੂਜ਼ ਕਰਕੇ ਰੱਖ ਛੱਡਦੇ, ਉਸ ਤੋਂ ਬਾਅਦ ਲੋੜ ਨਹੀਂ ਪੈਂਦੀ ਜੀ ਇਹਦੀ।
ਕਿੰਨੇ ਦਾ ਇਹ?
ਇਹ ਵਾਲਾ ਭਾਜੀ ਆਪਾਂ ਨੂੰ ਲੱਗੇਗਾ 1250 ਰੁਪਏ ਦਾ।
ਓਕੇ।
ਇਹ ਪੂਰੀ ਫੁੱਲ ਪਾਵਰ ਵਾਲਾ ਹੈ। ਉਹ ਸਭ ਤੋਂ ਹੈਵੀ, ਇਹਨੂੰ ਬੈਟਰੀ ਲੱਗੀ ਹੋਈ ਹੈ।
ਗਾਰੰਟੀ ਵਿੱਚ ਹੋਊ?
ਹਾਂਜੀ ਹਾਂਜੀ, ਇਹ ਵਾਰੰਟੀ ਵਿੱਚ ਹੈ।
ਓਕੇ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਟੈਂਪਰੇਚਰ ਵਾਲੀਆਂ ਬੋਤਲਾਂ ਮਿਲ ਜਾਣਗੀਆਂ। ਆਹ ਚਾਰਜਿੰਗ ਵਾਲੇ ਬਲਬ ਅੱਜ ਕੱਲ੍ਹ ਬਹੁਤ ਚੱਲ ਰਹੇ ਨੇ ਜੀ। ਇਹ ਕੈਰੀ ਕਰਨਾ ਬੜਾ ਸੌਖਾ ਹੈ ਜੀ, ਚਾਰਜਿੰਗ ਬਲਬ ਇਹ। ਅੱਜ ਕੱਲ੍ਹ ਜਿਵੇਂ ਅਸੀਂ ਕਿਤੇ ਵੀ ਘੁੰਮਣ ਜਾਂਦੇ ਆ, ਰਾਤ ਨੂੰ ਲੋੜ ਪੈ ਜਾਂਦੀ ਹੈ, ਜਿੱਥੇ ਮਰਜ਼ੀ ਇਹਨੂੰ ਟੰਗ ਦਿਓ, ਕੈਂਪਿੰਗ ਬਲਬ ਕਹਿੰਦੇ ਨੇ।
ਓਕੇ, ਚਾਰਜ ਕਰ ਜਾਂਦੇ?
ਹਾਂਜੀ, ਇਹ ਇੱਕ ਵਾਰੀ ਚਾਰਜਰ ਕਰਨਾ ਹੈ ਜੀ, 2 ਘੰਟੇ ਬੈਟਰੀ ਬੈਕਅਪ ਹੈ ਇਹਦਾ।
ਓਕੇ ਵੀਰੇ।
ਅਸੀਂ ਇੱਕ ਪਿੱਛੇ ਵੀ ਵੀਡੀਓ ਬਣਾ ਕੇ ਪਾਈ ਸੀ, ਆਪਣਾ ਦੁਕਾਨ ਦਾ ਪੇਜ ਬਣਿਆ ਹੈ ਸਮਾਰਟ ਗੈਜਟਸ ਹੱਬ, ਬਾਬੇ ਨਾਨਕ ਦੀ ਹੱਟੀ। ਆਹ ਆਪਣੀ ਦੁਕਾਨ ਦੀ ਹੋਟ ਟ੍ਰੈਂਡਿੰਗ ਆਈਟਮ ਹੈ ਸੈਂਸਰ ਵਾਲੀ ਸੋਲਰ ਲਾਈਟ ਜੀ।
ਓਕੇ ਵੀਰੇ।
ਆਹ ਦੇਖੋ, 200 ਰੁਪਏ ਦੀ ਅਸੀਂ ਸਿੰਗਲ ਵੇਚਦੇ ਹਾਂ ਤੇ ਡਬਲ ਜਿਹੜੀ ਇਹ 290 ਰੁਪਏ ਦੀ।
ਵੈਸੇ ਕਿੰਨੇ ਦੀ ਇਹ?
ਇਹ ਜਦੋਂ ਇਹ, ਹਾਂਜੀ।
ਵੈਸੇ ਮਹਿੰਗੀ ਬਹੁਤ ਹੈ।
ਭਾਜੀ 450 ਰੁਪਏ, 499 ਰੁਪਏ ਦੀ ਆਨਲਾਈਨ ਪ੍ਰਾਈਸ ਸਿੰਗਲ ਦਾ ਵੇਚ ਰਹੇ ਨੇ ਜੀ।
ਓਕੇ।
ਡਬਲ 750 ਰੁਪਏ ਦੀ ਵੇਚ ਰਹੇ ਨੇ।
ਤੁਸੀਂ ਡਬਲ
ਫਲਿੱਪਕਾਰਟ, ਅਸੀਂ ਆ 200 ਰੁਪਏ ਦੀ ਸਿਰਫ ਦੇਣ ਜਾ ਰਹੇ ਹਾਂ ਜੀ। ਇਹ ਸਾਡਾ ਪੁਰਾਣਾ ਪ੍ਰਾਈਸ ਹੈ ਔਰ ਜਿਹੜੇ ਵੀਡੀਓ ਵੇਖਣਗੇ, ਕਈ ਲੋਕਾਂ ਨੂੰ ਪਤਾ ਵੀ ਹੈ ਵੀ ਅਸੀਂ ਪਿੱਛੇ ਵੀ ਵੀਡੀਓ ਬਣਾ ਕੇ ਪਾਈ ਸੀਗੀ। ਆਹ ਸਭ ਤੋਂ ਹੋਰ ਟ੍ਰੈਂਡਿੰਗ ਆਈਟਮ ਹੈ। ਡਬਲ ਜਿਹੜੀ ਹੈ ਸਾਡੇ ਕੋਲ 290 ਦੀ ਮਿਲੇਗੀ, ਸਿੰਗਲ ਲਾਈਟ ਅਸੀਂ 200 ਰੁਪਏ ਦੇ ਵਿੱਚ ਦੇ ਦਾਂਗੇ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਭਾਜੀ ਆਪਣੇ ਕੋਲ ਆਹ ਸਟ੍ਰਿਪ ਲਾਈਟ ਹੈ, ਆਹ ਹੁਣ ਆਇਲ ਵਾਲੀਆਂ ਬੋਤਲਾਂ ਨੇ ਜੀ। ਆਹ ਦੇਖੋ ਜੀ, ਆਹ ਆਇਲ ਵਾਲੀਆਂ ਬੋਤਲਾਂ ਨੇ, ਆਇਲ ਸਪਰੇ ਰਿਫਾਈਨਡ ਦਾ। ਜਿਵੇਂ ਮੰਨ ਲਓ ਆਪਣੇ ਘਰ ਦੇ ਵਿੱਚ ਵੱਧ ਸਾਡੇ ਕੋਲ ਰਿਫਾਈਨਡ ਪੈ ਜਾਂਦਾ ਵੇ।
ਹਾਂਜੀ।
ਆਹ ਦੇਖੋ, ਇਹਦੇ ਵਿੱਚ ਅਸੀਂ ਰਿਫਾਈਨਡ ਪਾਣਾ ਹੈ। ਰਿਫਾਈਨਡ ਪਾ ਕੇ ਸਪਰੇਅ ਕਰਕੇ ਯੂਜ਼ ਕਰ ਸਕਦੇ ਹਾਂ, ਕਿੰਨਾ ਕੁ ਰਿਫਾਈਨਡ ਚਾਹੀਦਾ, ਕਿੰਨਾ ਕੁ ਨਹੀਂ ਚਾਹੀਦਾ।
ਓਕੇ ਵੀਰੇ, ਇਹਦਾ ਕੀ ਪ੍ਰਾਈਸ ਹੈ?
ਇਹ ਹੈਵੀ ਕੁਆਲਿਟੀ ਦੇ ਵਿੱਚ ਸਿਰਫ 250 ਰੁਪਏ ਦੀ ਭਾਜੀ।
ਓਕੇ, ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਬਾਈ ਕੋਲ।
ਹਾਂਜੀ ਸਰ, ਸਾਰੀਆਂ ਯੂਨੀਕ ਆਈਟਮਾਂ ਮਿਲਣਗੀਆਂ ਆਪਣੇ ਕੋਲ ਦੀਵਾਲੀ ਦੀਆਂ।
ਬਹੁਤ ਵਧੀਆ, ਰੇਟ ਵੀ ਬਹੁਤ ਸਹੀ ਨੇ ਬਾਈ।
ਹਾਂਜੀ, ਆਹ ਇਲੈਕਟ੍ਰਿਕ ਟਿਫਨ ਆਏ ਨੇ ਆਪਣੇ ਕੋਲੇ, ਕੱਲ੍ਹ ਹੀ ਮਾਲ ਉਤਰਿਆ। ਇਹ ਹੈਵੀ ਕੁਆਲਿਟੀ ਦੇ ਵਿੱਚ ਮੰਗਾਏ ਨੇ ਅਸੀਂ ਔਰ ਇਹ ਵਾਰੰਟੀ ਦੇ ਵਿੱਚ ਨੇ ਟਿਫਨ ਜਿੰਨੇ ਵੀ ਨੇ, ਇਲੈਕਟ੍ਰਿਕ ਟਿਫਨ ਨੇ। ਆਹ ਦੇਖੋ ਜੀ, ਇਹ ਰੋਟੀ ਇਹਦੇ 'ਚ ਤੁਸੀਂ ਪੈਕ ਕਰੋ, ਇਹਨੂੰ ਲਗਾ ਕੇ ਇਹਦੇ ਵਿੱਚ ਆਹ ਤਾਰ ਮਿਲੇਗੀ, ਇਹ ਤਾਰ ਆਪਾਂ ਫਿੱਟ ਕਰਨੀ ਹੈ। ਫਿੱਟ ਕਰਕੇ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਰੋਟੀ ਆਪਣੀ ਗਰਮ ਹੋ ਜਾਏਗੀ ਜੀ।
ਇਹ ਕਿੰਨੇ ਦਾ ਇਹ?
ਇਹ ਭਾਜੀ ਆਪਾਂ 1050 ਰੁਪਏ ਦਾ ਇਹ ਵਾਲਾ 3 ਲੇਅਰ ਵਾਲਾ ਜਿਹੜਾ ਟਿਫਨ ਹੈ, ਉਹ ਆਪਾਂ ਨੂੰ ਪਊਗਾ 1550 ਰੁਪਏ ਦਾ। ਔਰ ਹੈਵੀ ਕੁਆਲਿਟੀ ਦੇ ਵਿੱਚ, ਇਹ ਨਹੀਂ ਹੈਗਾ ਵੀ ਕਸਟਮਰ ਲੈ ਕੇ ਜਾਏਗਾ ਦੁਬਾਰਾ ਫੇਰ ਲਾਂਭਾ ਲਏਗਾ, ਸਭ ਤੋਂ ਹੈਵੀ ਲਾਂਭੇ ਵਾਲਾ ਕੰਮ ਨਹੀਂ ਹੋਏਗਾ ਜੀ।
ਲਾਂਭੇ ਵਾਲਾ ਕੰਮ ਨਹੀਂ ਹੋਊਗਾ।